ਹਾਂ ਸਰ, ਕੀ ਕਹਿਣਾ ਚਾਹੁੰਦੇ, ਪਾਣੀ ਜਿਹੜਾ ਦੁਬਾਰਾ ਫੇਰ ਵੱਧ ਗਿਆ?
ਇਹ ਪਾਣੀ ਵੀਰ ਜੀ ਵੇਖੋ, ਇਹ ਸਾਡਾ ਜਿਹੜਾ ਕਪੂਰਥਲਾ ਹਲਕਾ ਨਾ, ਸਾਨੂੰ ਹਰ ਵਾਰੀ ਮਾਰ, ਸਾਲ ਤੇ ਇੱਕ ਸਾਲ ਲੰਘਦਾ, ਦੂਜੇ ਸਾਲ ਸਾਨੂੰ ਮਾਰ ਪੈ ਜਾਂਦੀ ਹੈ। ਤੇ ਇਹ ਜੀ ਸਾਰਾ ਪ੍ਰਸ਼ਾਸਨ ਦਾ ਵਾ, ਜੋ ਸਾਡੇ ਦਰਿਆਵਾਂ ਦੇ ਵਹਿਲ ਨੇ, ਕੋਈ ਸਫਾਈ ਨਹੀਂ ਹੋ ਰਹੀ ਅੱਗੇ। ਸਭ ਇੱਕ ਵਹਿਲ ਚੱਲ ਰਿਹਾ ਛੋਟਾ ਜਿਹਾ, ਬਾਕੀ ਸਭ ਬੰਦ ਨੇ ਤੇ ਪਿੱਛੇ ਡਾਕ ਲੱਗ ਜਾਂਦੀ, ਪਾਣੀ ਸਾਰਾ ਐਨੂੰ ਆ ਜਾਂਦਾ। ਤੇ ਕੁਛ ਏਅਰਪੋਰਟਾਂ ਬਣ ਗਈਆਂ ਨੇ, ਰਾਤ ਸਮੇਂ ਦਰਿਆ ਦੇ ਵਿੱਚ ਬਣ ਗਈਆਂ ਵਾ। ਰਾਤ ਸਮੇਂ ਉਧਰ ਸਾਰਾ ਬੋਰਾ ਲੱਗ ਕੇ ਰਾਹ ਪਾਣੀ ਸਾਰਾ ਡਾਕ ਲਾ ਕੇ ਐਨੂੰ ਆ ਰਿਹਾ ਵਾ, ਉਧਰ ਸਾਰਾ ਦਰਿਆ ਪੂਰਿਆ ਜਾ ਰਿਹਾ ਵਾ। ਤੁਸੀਂ ਇਹ ਪਾਣੀ ਲੱਥੂਗਾ, ਤੁਸੀਂ ਲਾਈਵ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਕੀ ਉੱਥੇ ਤਬਾਹੀ ਮਚਣ ਡਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਲ ਕਰੀਏ?
ਇਹ ਤੇ ਵੇਖੋ ਜੀ, ਪੰਜ ਚਾਰ ਪੰਜ ਸੌ ਕਿੱਲਾ ਤੇ ਪੰਚਾਇਤ ਦਾ ਹੀ ਇਹਦੀ। ਬਾਕੀ ਆ ਜ਼ਿਮੀਂਦਾਰ ਜਿਹੜੇ ਵਿਚਾਰੇ ਹਰ ਸਾਲ ਮਾਰੇ ਜਾਂਦੇ ਆ, ਜਿਹੜੇ ਨੀਵੇਂ ਥਾਂ ਵਾਲੇ ਆ, ਇਹਨਾਂ ਵਿਚਾਰਿਆਂ ਦਾ ਇਹੋ ਹੀ ਰੋਜੀ ਰੋਟੀ, ਇਹਨਾਂ ਦੇ ਚੁੱਲ੍ਹਿਆਂ ਨੂੰ ਅੱਗ ਬੁੱਝ ਜਾਂਦੀ। ਸਾਡੇ ਅਸੀਂ ਤੇ ਨਾ ਕੋਈ ਸੈਂਟਰ ਸਰਕਾਰ ਸੁਣਦੀ ਸਾਡੀ, ਕਦੀ ਸਾਨੂੰ ਦਿੱਲੀ ਸੱਦ ਲਈ ਨੇ, ਕਦੀ ਕਿਤੇ ਸੱਦ ਲਈ ਨੇ। ਸਾਡਾ ਤੇ ਇਹਨਾਂ ਨੇ ਜੀਣਾ ਹਰਾਮ ਕਰਤਾ ਜੀ ਜਿਹੜੀਆਂ ਹੁਣ ਸਰਕਾਰਾਂ ਆਈਆਂ। ਅਸੀਂ ਤੇ ਅਸੀਂ ਤੇ ਉਹ ਕਹਿਣਾ ਚਾਹੁੰਦੇ ਆ ਵੀ ਜੋ ਸਾਡਾ ਨੁਕਸਾਨ ਹੁੰਦਾ ਵਾ ਹਰ ਸਾਲ, ਸਾਨੂੰ ਪਿਛਲੀ ਵਾਰ ਵੀ ਕੋਈ ਹਜੇ ਤੱਕ ਪੰਜੀ ਨਹੀਂ ਮਿਲੀ, ਜਿਹੜਾ ਹੋਇਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ ਵਾ ਤੇ ਸਾਨੂੰ ਕੋਈ ਚਵਾਨੀ ਧੇਲੀ ਵਿਚਾਰਾ ਜਿਹੜੇ ਗਰੀਬ ਬੰਦੇ ਨੇ। ਆ ਵੇਖੋ ਆ ਕਿਸਾਨ ਦਾ ਆਹ ਇੱਧਰ ਤੁਹਾਡਾ ਕਿੰਨਾ ਝੋਨਾ ਜੀ ਉੱਥੇ? ਇਹਦੇ ਬਾਰਾਂ ਬਾਰਾਂ ਕਿੱਲੇ ਪੈਲੀ ਇਹਨਾਂ ਵੀਰ ਦੀ, ਮੇਰੇ ਕੋਲ ਬਾਰਾਂ ਦੀ ਬਾਰਾਂ ਕਿੱਲੇ ਡੁੱਬ ਗਈ ਤੇ ਚਵਾਨੀ ਨਹੀਂ ਮਿਲਦੀ। ਕਰਜ਼ੇ ਚੁੱਕ ਚੁੱਕ, ਆੜ੍ਹਤੀਆਂ ਕੋਲੋਂ ਚੁੱਕ ਚੁੱਕ ਪੈਸੇ ਲਿਆ ਕੇ ਫਸਲ ਤੇ ਲਾਈਦੇ ਆ ਤੇ ਬਾਅਦ ਚ ਸਾਡੀ ਆਹ ਦੁਰਦਸ਼ਾ ਹੋ ਜਾਂਦੀ ਏ। ਜੇ ਪਾਣੀ ਅਸੀਂ ਕਹਿੰਦੇ ਵੀ ਨਾਲੋਂ ਨਾਲ ਕੱਢ ਦੋ ਡੈਮਾਂ 'ਚ, ਜੇ ਤੁਹਾਡਾ ਫੁੱਟ ਵੱਧਦਾ ਤੇ ਡੇਢ ਫੁੱਟ ਕੱਢ ਦੋ ਪਾਣੀ ਤੇ ਫੇਰ ਪਿੱਛੇ ਆ ਜਾਣਾ, ਬਾਰਿਸ਼ਾਂ ਤੇ ਬਥੇਰੀਆਂ ਹੋਣ ਡਈਆਂ। ਪਰ ਇਹ ਨਹੀਂ, ਇਹ ਫੁੱਟ ਨਹੀਂ, ਜਦੋਂ ਦਸ ਫੁੱਟ ਵੱਧਦਾ ਫੇਰ ਇਕੱਠਾ ਛੱਡਦੇ ਆ ਸਾਡਾ ਨੁਕਸਾਨ ਕਰਨ ਵਾਸਤੇ। ਤੇ ਸਾਡੇ ਜਿਹੜੇ ਉੱਥੇ ਕੋਈ ਸਿੱਖ ਭਾਈ ਲੱਗੇ ਸੀ ਡੈਮਾਂ ਤੇ, ਉਹ ਵੀ ਉੱਥੋਂ ਢਾਹ ਕੇ ਤੇ ਹਿੰਦੂ ਵੀਰ ਬਹਾਤੇ ਆ। ਉਹ ਸਾਨੂੰ ਤੁਹਾਨੂੰ ਪਤਾ ਹੀ ਸਾਡਾ ਅੱਗੇ ਕੀ ਹੋ ਰਿਹਾ ਤੇ ਕੀ ਅੱਗੇ ਹੋਣ ਡਿਆ ਵਾ।
ਆਪਾਂ ਜਿੱਥੇ ਤੱਕ ਦੂਰ ਤੱਕ ਨਿਗਾਹ ਪੈ
ਵੀਰ ਜੀ, ਉਹ ਤੇ ਸਾ- ਸਾਡੇ ਨਾ ਜੀ ਨਿਕਲ ਆਏ, ਉਹ ਬਸ ਹੀ ਉਹਨਾਂ ਦਾ ਰਹਿਣਾ ਬਹਿਣਾ ਵਿਚਾਰਾ ਤੰਬੂ ਲਾ ਕੇ ਬੈਠੇ ਇੱਥੇ, ਕੋਈ ਉਹਨਾਂ ਦਾ ਜੀਣਾ ਨਹੀਂ ਉੱਥੇ। ਉਹ ਸਬਜ਼ੀ ਲਾਉਂਦੇ ਆ, ਹਜ਼ਾਰਾਂ ਕਿੱਲੇ ਸਬਜ਼ੀ ਤਬਾਹ ਹੋ ਗਈ ਤੇ ਇਹ ਕੋਈ ਇੱਥੇ ਸੁਣਵਾਈ ਨਹੀਂ ਹੈਗੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਕੋਈ ਵੀ ਸਾਨੂੰ ਉਮੀਦ ਆ ਵਾ ਵੀ ਸਾਨੂੰ ਇਹ ਮੁਆਵਜ਼ਾ ਦੇਣਗੇ। ਅਸੀਂ ਹੱਥ ਜੋੜ ਕੇ ਕਹਿੰਦੇ ਆ ਵੀ ਸਾਡਾ ਪਿਛਲੇ ਵਾਰ ਵੀ ਬਹੁਤ ਨੁਕਸਾਨ ਹੋਇਆ ਸੀ ਤੇ ਸਾਡਾ ਕੋਈ ਨਾ ਕੋਈ ਇਸ ਬਾਰੇ ਹੱਲ ਕੀਤਾ ਜਾਵੇ। ਇੰਨੀ ਮਾਰ ਨਹੀਂ ਝੱਲੀ ਜਾਂਦੀ। ਹੁਣ ਸਾਰਾ ਫਸਲਾਂ ਤੇ ਖਾਦ ਪਾਣੀ ਤੇ ਸਪਰੇਅ ਸਭ ਕੁਝ ਹੋ ਗਿਆ ਵਾ, ਹੁਣ ਸਿਰਫ ਵੱਢਣ ਦੀ ਤਿਆਰੀ ਹੈ ਇਹਦੀ। ਤੇ ਜੋ-
ਇਹ ਜਦੋਂ ਦਾ ਪਾਣੀ ਆਇਆ ਹੈ ਤੇ ਕੋਈ ਪ- ਪ੍ਰਸ਼ਾਸਨ ਜਿਹੜਾ ਹੈਗਾ ਤੁਹਾਡੇ ਤੱਕ ਪਹੁੰਚ ਕੀਤੀ ਇਹਨਾਂ ਨੇ?
ਕੋਈ ਸਾਡੇ ਕੋਲ ਕਰਮਚਾਰੀ ਕੋਈ ਨਹੀਂ ਪਹੁੰਚਾ, ਕੋਈ ਸਾਨੂੰ ਅਨਾਉਂਸਮੈਂਟ ਨਹੀਂ ਹੋਈ ਇਸ ਦੀ ਵੀ ਪਾਣੀ ਆ ਰਿਹਾ ਜਾਂ ਤੁਸੀਂ ਘਰ ਆਪਣਾ ਸੇਫ ਹੋ ਜਾਓ। ਕੁਛ ਨਹੀਂ ਹੋਇਆ, ਸਿੱਧਾ ਪਾਣੀ ਛੱਡਤਾ ਉਹਨਾਂ ਨੇ।
ਠੀਕ ਹੈ।
ਹਾਂਜੀ ਹਾਂਜੀ।
ਹਾਂ ਬਾਪੂ ਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ?
ਪਿੰਡ ਚੱਕੋਕੀ ਜੀ, ਤੇ ਅਸੀਂ ਮੰਡ ਦੇ ਹੀ ਰਹਿਣ ਵਾਲੇ, ਮੰਡ 'ਚ ਹੀ ਫਸਲ ਆ। ਅਸੀਂ ਤੇ ਅੱਜ ਜਦੋਂ ਸਾਨੂੰ ਪਾਣੀ ਆਉਂਦਾ, ਸ- ਅਸੀਂ ਕਰਜ਼ਾ ਵੀ ਲੈ ਲੈਂਦੇ ਆ, ਸਾਡੇ ਕੋਲ ਮੁੜ ਕੇ ਕਰਜ਼ਾ ਵੀ ਨਹੀਂ ਲਹਿੰਦਾ।
ਸਾਡੀ ਰੋਜੀ।
ਹੂੰ ਅੱਛਾ, ਦੂਜਾ ਕੰਮ ਇਹ ਵੀ ਜਿਹੜਾ ਰਾਹ ਸਵਾਮੀ ਕੇ ਆ, ਇਹ ਬੰਦੇ ਬਹੁਤ ਵਧੀਆ, ਅਸੀਂ ਇਹਨਾਂ ਨਾਲ ਕੋਈ ਨਹੀਂ ਗੱਲ ਕਰ ਸਕਦੇ ਕਿਉਂਕਿ ਉਹਨਾਂ ਦੀ ਸਰਕਾਰ ਆ।
ਤੇ ਜੋ ਉਹਨਾਂ ਨੇ ਬੰਨ ਉਧਰੋਂ ਬੰਨ ਬੰਨ ਕੇ ਤੇ ਉਹ ਤੁਸੀਂ ਨਾਲ ਦਰਿਆ ਇਹ ਲਾਉਣ ਨੂੰ ਫਿਰਦੇ ਆ।
ਹੂੰ
ਹਾਂਜੀ, ਜਦੋਂ ਦਰਿਆ ਇੱਧਰ ਉਹਨਾਂ ਲੈ ਜਾਂਦਾ ਤੇ ਸਾ- ਅਸੀਂ ਕਿੱਧਰ ਜਾਣਾ? ਅਸੀਂ ਤੇ ਫਿਰ ਧੱਕੇ ਹੀ ਖਾਣੇ ਆ, ਕੁਛ ਨਹੀਂ ਮਿਲਣਾ ਸਾਨੂੰ।
ਕਿੰਨੇ ਕਿੱਲੇ ਝਰੀ ਤੁਹਾਡੀ ਵਾਹੀ ਇੱਥੇ ਜਿਹੜੀ ਕਰਦੇ ਹੋ?
ਉੱਥੇ ਮੇਰੀ ਦਸ ਕਿੱਲੇ ਮਾਲਕੀ ਆ ਜੀ।
ਹੂੰ ਹੂੰ
ਠੀਕ ਆ, ਪੱਕੀ।
ਕੀ ਬੀਜਿਆ ਉੱਥੇ ਤੁਸੀਂ?
ਹੁਣ ਇਸ ਟਾਈਮ ਤੇ ਆ ਝੋਨਾ ਹੀ ਲੱਗਾ ਤੇ ਦੋ ਕਿੱਲੇ ਗੰਨਾ ਵਿੱਚ,
ਸਾਰਾ ਖਤਮ ਹੋ ਗਿਆ।
ਹੂੰ ਹੂੰ
ਉਹ ਗੰਨਾ ਵੀ ਮਰ ਜਾਣਾ ਕਿਉਂਕਿ ਗਲ ਜਾਂਦਾ ਸਭ ਕੁਝ, ਪਾਣੀ ਇਹ ਜਿਹੜਾ ਭੈੜਾ ਆ।
ਹੂੰ
ਆਹ ਗੱਲ ਹੈ ਜੀ। ਹੂੰ ਅਸੀਂ ਤੇ ਇਹ ਆਨੇ ਆ ਵੀ ਸਾਨੂੰ ਜੋ ਪਿਛਲੇ ਸਾਲ ਵੀ ਮੁਆਵਜ਼ਾ ਦਿੱਤਾ ਗਿਆ ਸੀ, ਉਹ ਵੀ ਨਹੀਂ ਮੈਨੂੰ ਮਿਲਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਕਿਸੇ ਨੂੰ ਨਹੀਂ ਮਿਲਿਆ ਤੇ
ਕਿਸੇ ਨੂੰ ਨਹੀਂ ਮਿਲਿਆ।
ਜਿੰਨੇ ਬੰਦੇ ਸੀ ਨਾ, ਜਿਹੜੇ ਚਿੰਨ ਅਹਿਮ ਬੰਦੇ ਸੀ, ਉਹਨਾਂ ਨੂੰ ਇਹਨਾਂ ਨੇ ਦਿੱਤਾ ਤੇ ਬਾਕੀ ਖਾ ਜਾਂਦੀ ਸਰਕਾਰ ਹੀ।
ਟੋਟਲ ਜੇਕਰ ਆਪਾਂ ਮੰਡ ਖੇਤਰ ਦੀ ਗੱਲ ਕਰਦੇ ਹਾਂ ਤੇ ਕਿੰਨੇ ਕੁ ਕਿੱਲਿਆਂ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਫੈਲ ਚੁੱਕਿਆ ਹੈ?
ਪਾਣੀ ਭਾਜੀ ਇਹ ਅੱਧਾ ਜਿਹੜਾ ਨਾ ਸਾਡਾ ਮੰਡ ਚੱਕੋ ਕੀ, ਅੱਧੇ ਦੇ ਵਿੱਚ ਪਾਣੀ ਫਿਰਨ ਡਿਆ
ਹਜ਼ਾਰਾਂ ਕਿੱਲਿਆਂ 'ਚ ਖਤਮ ਹੋ ਗਿਆ।
ਹੂੰ
ਤੇ ਅੱਧਾ ਜਿਹੜਾ ਅਜੇ ਬਾਹਰ ਆ।
ਹੂੰ ਹੂੰ
ਜੇ ਥੋੜਾ ਜਿਹਾ ਇਹ ਵੀ ਆ ਗਿਆ ਤੇ ਇਹ ਸਮਝੋ ਵੀ ਤੁਸੀਂ ਨਾ ਪਾਣੀ ਚੱਲ ਗਿਆ ਤੇ ਸਾਡਾ ਸਭ ਕੁਝ ਹੋ ਗਿਆ।
ਕੱਲ ਦੇ ਮੁਕਾਬਲੇ ਕਿੰਨਾ ਪਾਣੀ ਚੱਲ ਰਿਹਾ ਹੁਣ?
ਇਹ ਕੱਲ ਬਾਰਾਂ ਵਜੇ ਤੋਂ ਚਾਲੂ ਹੋਇਆ।
ਕੱਲ ਨੂੰ ਦਸ ਫੁੱਟ ਜ਼ਿਆਦਾ।
ਹੂੰ
ਹਾਂਜੀ, ਬਾਰਾਂ ਵਜੇ ਤੋਂ ਮਗਰੋਂ ਮੁੜ ਕੇ ਘਟ ਗਿਆ। ਅਸੀਂ ਉੱਥੋਂ ਡੰਗਰ ਵੱਛਾ ਵੀ ਲੈ ਆਏ, ਆਪਣਾ ਸਮਾਨ ਅਜੇ ਅੱਧਾ ਵੇਚਿਆ ਸਾਡਾ, ਅਜੇ ਵਿੱਚ ਹੀ ਆ।
ਹੂੰ ਹੂੰ
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੁਹਾਨੂੰ ਕੋਈ ਸੂਚਨਾ ਦਿੱਤੀ ਗਈ ਹੋਵੇ?
ਕੋਈ ਸੂਚਨਾ ਨਹੀਂ ਦਿੱਤੀ ਗਈ।
ਕੋਈ ਇਹ ਨਹੀਂ ਉਹ ਦੱਸਦਾ ਸਾਨੂੰ ਕੋਈ ਵੀ ਪਾਣੀ ਅਸੀਂ ਛੱਡਣ ਲੱਗੇ ਆ ਕਿ ਨਹੀਂ ਲੱਗੇ। ਅਸੀਂ ਆਪ ਹੀ ਨਿਕਲਦੇ ਆ ਵੀ ਪਾਣੀ ਆ ਗਿਆ ਤੇ ਨਿਕਲ ਜੀਏ।
ਗੁੱਜਰ ਗੁੱਜਰ ਭਾਈਚਾਰਾ ਵੀ ਹੁਣ ਲੈ ਕੇ ਆਏ ਵਿਚਾਰੇ ਗੁੱਜਰ ਭਾਈ
ਇਹ ਵੀ ਕੱਲ ਦੇ ਲਿਖੇ ਆਏ ਆ।
ठीक
ਹਾਂਜੀ ਹਾਂਜੀ।
ਜਿਹੜੇ ਬੰਦੇ ਆ, ਉਹ ਵੀ ਇਦਾਂ ਹੀ ਬਾਹਰੋਂ।
ठीक है। ते क्या नाम है आपका और मतलब क्या बात हुई है ये?
ਮੈਂ ਭਾਈ ਫਰਮਾਨ ਅਲੀ ਬੋਲਦਾ ਜੀ।
ਹੂੰ ਹੂੰ
ਇਹ ਸਾਰੇ ਡੰਗਰ ਇੱਥੇ ਦਰਿਆ 'ਚ ਹੀ ਪੱਠੇ ਪੁੱਠੇ ਲਏ ਸੀ ਚਰਾਉਣ ਦੇ, ਤੇ ਰਾਤ ਹੀ ਪਾਣੀ ਚੜ੍ਹ ਗਿਆ ਜੀ।
ਹੂੰ
ਤੇ ਫਿਰ ਅਸੀਂ ਇੱਥੇ ਆ ਗਏ ਤੇ ਸੜਕ ਤੇ ਮਜਬੂਰ ਹੋਏ ਆ, ਇੱਥੇ ਬੈਠੇ ਆ, ਡੰਗਰ ਲੈ ਗਏ।
ਕਿੰਨੇ ਚਿਰ ਤੋਂ ਤੁਸੀਂ ਮੰਡ 'ਚ ਰਹਿ ਰਹੇ ਹੋ?
ਅਸੀਂ ਤਾਂ ਬਾਬਾ ਸਾਲ ਹੋ ਗਏ ਭਾਈ ਇੱਥੇ ਮੰਡ ਹੀ ਰਹਿੰਦੇ ਰਹੇ।
ਹੂੰ
ਤੇ ਫੋਨ ਫਿਰ ਪਾਣੀ ਦਾ ਕਰਕੇ ਨਿਕਲ।
ਇਹ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ, ਕਿੰਨੇ ਕੁ?
ਦਿਨੇ ਦਿਨੇ ਥੋੜਾ ਥੋੜਾ ਹੀ, ਪਰ ਰਾਤ ਨੂੰ ਵਧਿਆ ਜ਼ਿਆਦਾ। ਰਾਤ ਦਾ ਪਤਾ ਨਹੀਂ ਲੱਗਾ ਵੀ ਅਸੀਂ ਇੱਥੇ ਡੰਗਰ ਬੰਨੇ ਸੀ ਤੇ ਡੰਗਰਾਂ 'ਚ ਪਾਣੀ ਆ ਗਿਆ ਪੂਰਾ।
ਹੁਣ ਤੁਸੀਂ ਕਦੋਂ ਦੇ ਇੱਥੇ ਆਣ ਕੇ ਬੈਠੇ ਆ?
ਅਸੀਂ ਤਾਂ ਸ਼ਾਮ ਦੇ ਆਏ ਆ, ਸ਼ਾਮ ਪਾਣੀ ਨਹੀਂ ਸੀ, ਫਿਰ ਰਾਤੋਂ ਰਾਤ ਆ ਗਿਆ ਪਾਣੀ ਫਿਰ।
ਅੱਛਾ, ਹੂੰ ਹੂੰ ਅੱਛਾ, ਮਤਲਬ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ ਆ?
ਹੂੰ ਫਿਰ ਅਸੀਂ ਭਾਜੀ ਕੀ ਮੰਗ ਕਰਨੀ ਹੈ, ਸਾਡਾ ਤੇ ਇਹੋ ਹੀ ਹੈ, ਡੰਗਰ ਮਾਲ ਡੰਗਰ ਦਾ ਕੰਮ ਹੀ।
ਅੱਛਾ, ਮੰਡ 'ਚ ਕਿਸ ਚੀਜ਼ ਦੀ ਖੇਤੀ ਕਰਦੇ ਤੁਸੀਂ?
ਅਸੀਂ ਡੰਗਰਾਂ ਨੂੰ ਚਰਾਉਂਦੇ ਆ, ਪੱਠੇ ਪੁੱਠੇ ਲੈ ਗਏ ਅਸੀਂ ਖੇਤੀ।
ਸਬਜ਼ੀ ਸੁਬਜ਼ੀ ਦੀ ਕਾਸ਼ਤ ਕਰਦੇ ਹੋ?
ਨਹੀਂ, ਸਬਜ਼ੀ ਨਹੀਂ, ਸਬਜ਼ੀ ਡੰਗਰਾਂ ਦਾ, ਸਾਡਾ ਡੰਗਰਾਂ ਦਾ ਕੰਮ।
ਅੱਛਾ ਅੱਛਾ, ਡੰਗਰ ਠੀਕ, ਨੁਕਸਾਨ ਹੋਇਆ। ਠੀਕ ਠੀਕ।